ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅਸੀਂ ਆਪਣਾ ਫਰਜ਼ ਨਿਭਾਤਾ, ਹੁਣ ਸ਼ੇਅਰ ਕਰਨ ਦਾ ਫਰਜ਼ ਤੁਹਾਡਾ ਬਣਦਾ। ਅੱਜ ਪਿੰਡ ਘੁੰਮਣ ਕਲਾਂ, ਬਾਬਾ ਮਾਨ ਸਿੰਘ ਸਪੋਰਟਸ ਐਂਡ ਵੈਲਫੇਅਰ ਘੁੰਮਣ ਕਲਾਂ ਬਠਿੰਡਾ, ਆਪਣੇ ਵੱਡੇ ਅਤੇ ਛੋਟੇ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ। ਕਲੱਬ ਦੇ ਪ੍ਰਧਾਨ ਬਾਈ ਦੀਪ ਸਿੱਧੂ ਜੀ ਨੇ ਯਾਦ ਕੀਤਾ ਸੀ, ਹੁਕਮ ਕੀਤਾ ਸੀ ਔਰ ਉੱਥੋਂ ਦੇ ਸਮੁੱਚੇ ਕੋਚ ਸਾਹਿਬਾਨ, ਗ੍ਰਾਮ ਪੰਚਾਇਤ, ਪਿੰਡ ਦੇ ਮੋਹਤਬਰ ਸੱਜਣ ਅਤੇ ਛੋਟੇ ਵੱਡੇ ਭਰਾ, ਜਿਨ੍ਹਾਂ ਨੂੰ ਮੈਂ ਬੇਨਤੀ ਕੀਤੀ, ਆਓ ਆਪਾਂ ਪੰਜਾਬ ਦੇ ਵਿੱਚੋਂ ਰੁੱਸੀਆਂ ਬਹਾਰਾਂ ਨੂੰ ਆਪਣੀ ਮਿਹਨਤ ਦੇ ਜ਼ਰੀਏ ਮੋੜ ਕੇ ਲਿਆਈਏ। ਦੱਸਿਆ ਸਾਡੇ ਮਾਈਂਡ ਦੀ ਕਿੰਨੀ ਪਾਵਰ ਹੁੰਦੀ ਆ, ਜੋ ਅਸੀਂ ਸੋਚ ਲੈਂਦੇ ਆ ਉਸ ਤਰ੍ਹਾਂ ਦੀ ਸਾਡੀ ਬੋਡੀ, ਉਸ ਤਰ੍ਹਾਂ ਦਾ ਸਾਡਾ ਸੁਭਾਅ, ਉਸ ਤਰ੍ਹਾਂ ਦਾ ਸਾਡਾ ਕੰਮ ਕਰਨ ਦਾ ਤਰੀਕਾ ਬਣ ਜਾਂਦਾ। ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਜੋ ਪੂਰੇ ਬ੍ਰਹਿਮੰਡ ਵਿੱਚ ਦਿਸ ਰਿਹਾ, ਉਹ ਪਿੰਡ ਸਾਡੇ ਸਰੀਰ ਵਿੱਚ ਹੈ। ਮਰਜ਼ੀ ਸਾਡੀ ਹੈ ਅਸੀਂ ਕਿਸ ਤਰ੍ਹਾਂ ਦੇ ਇਨਸਾਨ ਬਣਨਾ। ਸੋ ਭਰਾਵਾਂ ਨੇ ਸੋ ਤੁਹਾਡੇ ਸਾਰਿਆਂ ਨਾਲ ਵਾਅਦਾ ਕੀਤਾ ਸੀ, ਜਿੱਥੇ ਜਿੱਥੇ ਇਹ ਫ੍ਰੀ ਸੇਵਾ ਚੱਲ ਰਹੀ ਹੈ, ਸਾਰੇ ਭਰਾਵਾਂ ਦਾ ਸਨਮਾਨ ਕਰਾਂਗੇ। ਤੁਸੀਂ ਵੀ ਦੱਸਿਓ ਕਿਸ ਪਿੰਡ ਵਿੱਚ।